Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਅੱਜ ਦੁਪਹਿਰ ਬਾਅਦ ਉਸ ਵੇਲੇ ਸ਼ਹਿਰ ਦੇ ਮਸ਼ਹੂਰ ਅਤੇ ਵੱਡੇ ਥੇਹ ਵਾਲੇ ਗੁਰਦੁਆਰਾ ਸਾਹਿਬ ਵਿੱਚ ਹਫੜਾ ਦਫੜੀ ਮਚ ਗਈ, ਜਦੋਂ ਅਚਾਨਕ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕਮਰਿਆਂ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਬਾਬਾ ਸਤਿੰਦਰ ਸਿੰਘ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਤੇ ਗਏ ਹੋਏ ਹਨ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ ਹੈ। ਗੁਰਦੁਆਰਾ ਸਾਹਿਬ ਦੇ ਇੱਕ ਸੇਵਾਦਾਰ ਵੱਲੋਂ ਉਹਨਾਂ ਦੇ ਕਮਰੇ ਵਿੱਚੋਂ ਧੂੰਆਂ ਉੱਠਦਾ ਦੇਖਿਆ ਗਿਆ ਤਾਂ ਅੰਦਰ ਜਾ ਕੇ ਵੇਖਿਆ ਤਾਂ ਅੱਗ ਭੜਕ ਰਹੀ ਸੀ। ਉਸ ਵੱਲੋਂ ਤੁਰੰਤ ਆਪਣੇ ਸੰਪਰਕ ਦੀ ਸੰਗਤ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸੁਖਵਿੰਦਰਪਾਲ। ਸਾਨੂੰ ਨਾ 4:20 ਤੇ ਫੋਨ ਕਾਲ ਆਉਂਦੀ ਪੁਲਿਸ ਕੰਟਰੋਲ ਰੂਮ ਤੋਂ ਵੀ ਇੱਦਾਂ ਥੇਹ ਵਾਲੇ ਬਥਵਾਲੇ ਗੁਰਦੁਆਰੇ ਦੇ ਨਾ ਕਮਰੇ ਦੇ ਅੰਦਰ ਅੱਗ ਲੱਗ ਗਈ ਆ। ਅਸੀਂ ਇੱਥੇ ਆ ਕੇ ਵੇਖਿਆ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕੁਆਟਰ ਜਿਹੜੇ, ਉਹਨਾਂ ਦੇ ਅੰਦਰ ਅੱਗ ਲੱਗੀ ਸੀ, ਜਿਹਦੇ ਵਿੱਚ ਬਿਸਤਰੇ ਸੀ, ਫਰਨੀਚਰ ਸੀ ਅਤੇ ਹੋਰ ਸਮਾਨ ਸੀ, ਅਤੇ ਜਿਹਨਾਂ ਨੂੰ ਅਸੀਂ ਮੌਕੇ 'ਤੇ ਆ ਕੇ ਕੰਟਰੋਲ ਕਰ ਦਿੱਤਾ ਅਤੇ ਸਮਾਨ ਬਾਹਰ ਕੱਢ ਰਹੇ ਹਾਂ ਜਿਹੜਾ ਬਚਿਆ ਸਮਾਨ।
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਗਈਆਂ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ ਮੌਕੇ 'ਤੇ।
ਕਿੰਨੀ ਕੁ ਭੜਕੀ ਹੈ ਅੱਗ?
ਅੱਗ ਕਾਫੀ ਜ਼ਿਆਦਾ ਭੜਕੀ ਹੋਈ ਸੀ ਅਤੇ ਮੌਕੇ 'ਤੇ ਆ ਕੇ ਅਤੇ ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ 'ਤੇ ਕੰਟਰੋਲ ਕਰਤਾ ਜੀ।
ਪਤਾ ਲੱਗਿਆ ਕੁਛ ਕਾਰਨ ਦਾ?
ਹੁਣ ਸਥਿਤੀ ਕੰਟਰੋਲ 'ਚ ਆ?
ਨਹੀਂ, ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ ਜੀ।
ਸਥਿਤੀ ਕੰਟਰੋਲ 'ਚ ਬਿਲਕੁਲ?
ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ ਹੁਣ।
ਕੋਈ ਜਾਨੀ ਨੁਕਸਾਨ ਕੋਈ?
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ।
ਠੀਕ ਹੈ।
ਇਤਲਾਹ ਮਿਲੀ ਸੀ ਵੀ ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਰਿਹਾਇਸ਼ੀ ਸਥਾਨ ਆ, ਉੱਥੇ ਅੱਗ ਲੱਗੀ ਆ ਤੇ ਮੌਕੇ 'ਤੇ ਫਾਇਰ ਬ੍ਰਿਗੇਡ ਆ ਚੁੱਕੀ ਸੀ ਤੇ ਜਿਹੜੀ ਅਸੀਂ ਅੱਗ ਨੂੰ ਕਾਬੂ ਕਰ ਲਿਆ, ਪਰ ਹਾਲੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੱਗੀ।
ਕਿੰਨੇ ਕਮਰੇ ਸੀ ਜੀ?
ਇਹ ਜੀ ਪਿੱਛੇ ਬਾਬਾ ਜੀ ਦੀ ਜਿੱਥੇ ਆਪਣੀ ਰਿਹਾਇਸ਼ ਉੱਥੇ ਜੀ ਦੋ ਤਿੰਨ ਦੋ ਕਮਰੇ ਨੇ ਜੀ।
ਕਿੰਨੇ ਕਮਰੇ?
ਕੀ ਕੀ ਨੁਕਸਾਨ ਹੈ?
ਇਹਦੇ 'ਚ ਜੀ ਉਹਨਾਂ ਦੇ ਦੱਸਣ ਮੁਤਾਬਕ ਵੀ ਇੱਥੇ ਜਿਹੜੇ ਸੀ ਘਿਓ ਵਗੈਰਾ ਵੀ ਪਿਆ ਸੀ ਤੇ ਸਮਾਨ ਆ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ ਸੀ।
ਬਾਕੀ ਸਥਿਤੀ ਕੰਟਰੋਲ 'ਚ ਜੀ?
ਹਾਂਜੀ, ਬਾਕੀ ਸਥਿਤੀ ਕੰਟਰੋਲ 'ਚ ਹੈ।